ਮੋਹਾਲੀ ਦੀ ਅਦਾਲਤ ਨੇ ਫੇਸਬੁੱਕ ਤੇ ਗੂਗਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਕ ਵੀਡੀਓ ਇੰਟਰਨੈਟ ਤੋਂ ਹਟਾਉਣ ਦੇ ਹੁਕਮ ਦਿੱਤੇ ਜੀ। ਫਿਰ
ਪੱਤਰਕਾਰ ਪੰਨੂ ਇਹਦੇ ਤੇ ਇੰਟਰਵਿਊ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮਾਲਵਿੰਦਰ ਕੰਗ ਇਹਨਾਂ ਦਾ ਮੈਂਬਰ ਪਾਰਲੀਮੈਂਟ ਹੈ, ਉਹ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਔਰ ਉਹ ਬੀਜੇਪੀ ਤੇ ਦੋਸ਼ ਲਾ ਰਹੇ ਨੇ। ਹੁਣ canada ਦੇ ਵਿੱਚ ਬੈਠਾ ਇੱਕ ਵਿਅਕਤੀ ਜਿਹੜਾ ਹੈਗਾ ਉਹ ਇੱਕ ਵੀਡੀਓ ਵਾਇਰਲ ਕਰਦਾ ਔਰ ਉਹਦੇ ਨਾਲ ਉਹ ਦਾਅਵਾ ਕਰਦਾ ਮੈਂ ਇੰਨੇ ਮਿਲੀਅਨ ਦਾ ਇਨਾਮ ਦੇਊਂ ਜੇ ਕੋਈ ਫੇਕ ਜਾਂ ਇਹਨੂੰ ਏ ਆਈ ਸਾਬਤ ਕਰਦੇ। ਹੁਣ ਅੱਜ ਮੈਂ ਦੇਖ ਰਿਹਾ ਸੀ ਉਹ ਤਾਂ ਕਹੀ ਜਾਂਦਾ ਮੈਂ ਕੁੜੀ ਨੂੰ ਵੀ ਉਹ ਜਿਹੜੀ ਹੈ ਉਹਨੂੰ ਲਾਈਵ ਲੈ ਕੇ ਆਉਂਗਾ, ਤਾਂ ਉਹ ਵੀ ਬੰਦਾ ਪਤਾ ਨਹੀਂ ਸੱਚ ਬੋਲਦਾ ਝੂਠ ਬੋਲਦਾ, ਜਦ ਇਹ ਗੱਲਾਂ ਉਹਦੀਆਂ ਝੂਠ ਫੇਕ ਹੀ ਲੱਗਦੀਆਂ ਨੇ ਦੇਖਣ ਨੂੰ ਤਾਂ ਤਾਂ ਉਹ ਵੀ ਮਤਲਬ ਬੜੇ ਛਾਇਆ ਹੋਇਆ ਪੰਜਾਬ 'ਚ, ਬੜੀ ਚਰਚਾ ਉਹਦੀ ਵੀ ਛਿੜੀ ਹੋਈ ਹੈ।
Tejashwi Yadav ਹੋਣੀ ਕੌਣ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨ ਤਾਂ india ਗੱਠਜੋੜ ਨੇ?
ਨਿਤਿਸ਼ ਕੁਮਾਰ ਅਤੇ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ Tejashwi Yadav ਇਕੱਠੇ ਸਰਕਾਰ ਚਲਾਉਂਦੇ ਸੀ ਕਿਸੇ ਸਮੇਂ। ਇਹ Tejashwi Yadav ਉਪ ਮੁੱਖ ਮੰਤਰੀ ਸੀ, ਨਿਤਿਸ਼ ਕੁਮਾਰ ਮੁੱਖ ਮੰਤਰੀ ਸੀ, ਲੇਕਿਨ Tejashwi Yadav ਪਾਸੇ ਹੋ ਗਿਆ, ਨਿਤਿਸ਼ ਕੁਮਾਰ ਬੀਜੇਪੀ ਨਾਲ ਜਾ ਰਲਿਆ। ਹੁਣ Tejashwi Yadav india ਗੱਠਜੋੜ ਦਾ ਚਿਹਰਾ ਬਣ ਗਿਆ। ਸਭ ਤੋਂ ਵੱਧ ਸੀਟਾਂ ਦੇ ਉੱਤੇ ਪਾਰਟੀ ਦੀ ਬਿਹਾਰ ਦੀ ਇਲੈਕਸ਼ਨ ਦੇ ਵਿੱਚ Tejashwi Yadav ਦੀ ਲੜ ਰਹੀ ਆ।
ਦੀਆਂ ਮੰਡੀਆਂ ਤੇ ਝੋਨਾ ਬਾਹਰਲੇ ਸੂਬਿਆਂ ਚੋਂ ਆ ਕੇ ਵਿਕ ਰਿਹਾ।
ਜਿਹੜੇ ਇੰਟਰਸਟੇਟ ਨਾਕੇ ਨੇ ਜਿਨ੍ਹਾਂ ਤੇ ਪਹਿਰੇਦਾਰੀ ਦੇ ਬਾਵਜੂਦ ਰਾਜਸਥਾਨ, ਬਿਹਾਰ, ਯੂਪੀ ਤੋਂ ਝੋਨਾ ਸਸਤੇ ਭਾਅ ਲਿਆ ਕੇ ਪੰਜਾਬ ਦੀਆਂ ਮੰਡੀਆਂ 'ਚ ਵਿਕ ਰਿਹਾ। ਸੋ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਇੱਕ ਵੱਡਾ ਧੱਕਾ ਲੱਗਦਾ ਨਜ਼ਰ ਆ ਰਿਹਾ। ਉੱਧਰ ਹਰਿਆਣੇ ਵਾਲੇ ਵੀ ਚੜੂਨੀ ਹੋਰੀ ਧਰਨਾ ਲਾਈ ਬੈਠੇ ਨੇ, ਉਹ ਕਹਿੰਦੇ ਅਸੀਂ ਸਾਡੇ ਇੱਥੇ ਹਰਿਆਣੇ 'ਚ ਆ ਕੇ ਵੀ ਵਿਕਦਾ ਯੂਪੀ ਵਾਲਾ ਝੋਨਾ ਜੀ।
ਅੱਛਾ, ਰਾਏਕੋਟ ਥਾਣੇ 'ਚ ਸਹੁਰਿਆਂ ਨੇ ਨੂੰਹ ਦੇ ਖਿਲਾਫ ਪਝੱਤਰ ਲੱਖ ਦੀ ਠੱਗੀ ਦਾ ਕੇਸ ਦਰਜ ਕਰਾਇਆ। ਕੀ ਆ ਕੇਸ ਇਹ?
ਉਦੋਂ ਬਾਅਦ ਇਹਨੇ ਆਪਦੇ ਪਤੀ ਨੂੰ ਜਿਹੜਾ canada ਬੁਲਾ ਵੀ ਲਿਆ। ਬੁਲਾਉਣ ਤੋਂ ਬਾਅਦ ਉੱਥੇ ਜਦੋਂ ਮੁੰਡਾ ਗਿਆ ਉਹ ਕਹਿੰਦਾ ਵੀ ਇਹ ਤਾਂ ਹੋਰ ਕਿਸੇ ਦੇ ਨਾਲ ਰਹਿੰਦੀ ਸੀਗੀ, ਮੁੰਡਾ ਵਾਪਸ ਮੁੜਿਆ ਆ।
ਅਠਾਰਾਂ ਅਠਾਰਾਂ ਸਾਲ ਦੀਆਂ ਜਵਾਕੜੀਆਂ ਮਾਪਿਆਂ ਨੇ ਭੇਜਤੀਆਂ, ਆਖੇ ਜਾਓ ਉੱਥੇ ਜਾ ਕੇ ਤੁਸੀਂ ਸੈੱਟ ਹੋ ਜਾਓਗੀਆਂ। ਦੱਸ ਕਿਵੇਂ ਸੈੱਟ ਹੋਊਗੀ ਜਵਾਕੜੀ ਇੱਥੇ ਆ ਕੇ? ਮੋਗੇ ਸਰਕਾਰੀ ਹਸਪਤਾਲ ਦੇ ਵਿੱਚੋਂ ਨਸ਼ਾ ਛੁਡਾਉਣ ਵਾਲੀ ਦਵਾਈ ਉਹ ਚੋਰੀ ਹੋ ਗਈ, ਜਿਹੜੀ ਲਾਈਨਾਂ ਨਾਲ ਖੜ੍ਹ ਕੇ ਲੋਕ ਲੈਂਦੇ ਸੀ, ਉਹ ਜੀਭ ਜੂਬ ਥੱਲੇ ਰੱਖਣ ਵਾਲੀ ਦਵਾਈ। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਇਹ Tejashwi Yadav ਹੋਣੀ ਕੌਣ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨ ਤਾਂ india ਗੱਠਜੋੜ ਨੇ?
ਜੀ ਗਿੱਲ ਸਾਹਿਬ, ਬਾਕੀ Tejashwi Yadav ਬਿਹਾਰ ਦੇ ਸਾਬਕਾ ਮੁੱਖ ਮੰਤਰੀ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਹੈ।
ਹੂੰ
ਲਾਲੂ ਪ੍ਰਸਾਦ ਯਾਦਵ ਦੇ ਬੱਚਿਆਂ ਦੇ ਵਿੱਚੋਂ Tejashwi Yadav ਹੀ ਸਭ ਤੋਂ ਵੱਧ ਇੰਟੈਲੀਜੈਂਟ ਹੈ। ਇੱਕ ਮੁੰਡਾ ਤਾਂ ਇਹਦਾ ਹੋਰ ਹੀ ਕੁਝ ਬਣਿਆ ਫਿਰਦਾ ਲਾਲੂ ਦਾ, ਉਹਦੇ ਬਾਰੇ ਤਾਂ ਬਹੁਤ ਸਾਰੀਆਂ ਚਰਚਾਵਾਂ ਨੇ ਜਿਹੜੀਆਂ ਵੱਖਰੇ ਵੱਖਰੇ ਤਰ੍ਹਾਂ ਦੀਆਂ ਚੱਲਦੀਆਂ ਨੇ।
ਅੱਛਾ।
Tejashwi Yadav ਅੱਜ ਵੱਡਾ ਚਿਹਰਾ ਬਣਿਆ। ਕਿਸੇ ਸਮੇਂ ਬਿਹਾਰ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੀ ਚੜ੍ਹਤ ਹੁੰਦੀ ਸੀ, ਉਹ ਲਾਲੂ ਪ੍ਰਸਾਦ ਯਾਦਵ, ਨਿਤਿਸ਼ ਕੁਮਾਰ ਪਾਸਵਾਨ ਵਰਗੇ ਆਗੂਆਂ ਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਇਹ ਆਗੂ ਨੇ ਜਿਹੜੇ ਉਹ ਕਿਸੇ ਵੀ ਪਾਰਟੀ ਦੇ ਨਾਲ ਆਪਣੀ ਸੈਟਲਮੈਂਟ ਕਰ ਲੈਂਦੇ ਨੇ।
ਹੂੰ
ਨਿਤਿਸ਼ ਕੁਮਾਰ ਅਤੇ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ Tejashwi Yadav ਇਕੱਠੇ ਸਰਕਾਰ ਚਲਾਉਂਦੇ ਸੀ ਕਿਸੇ ਸਮੇਂ। ਇਹ Tejashwi Yadav ਉਪ ਮੁੱਖ ਮੰਤਰੀ ਸੀ, ਨਿਤਿਸ਼ ਕੁਮਾਰ ਮੁੱਖ ਮੰਤਰੀ ਸੀ, ਲੇਕਿਨ Tejashwi Yadav ਪਾਸੇ ਹੋ ਗਿਆ, ਨਿਤਿਸ਼ ਕੁਮਾਰ ਬੀਜੇਪੀ ਨਾਲ ਜਾ ਰਲਿਆ। ਹੁਣ Tejashwi Yadav india ਗੱਠਜੋੜ ਦਾ ਚਿਹਰਾ ਬਣ ਗਿਆ। ਸਭ ਤੋਂ ਵੱਧ ਸੀਟਾਂ ਦੇ ਉੱਤੇ ਪਾਰਟੀ ਦੀ ਬਿਹਾਰ ਦੀ ਇਲੈਕਸ਼ਨ ਦੇ ਵਿੱਚ Tejashwi Yadav ਦੀ ਲੜ ਰਹੀ ਆ। ਸੋ ਇਹ ਕਾਂਗਰਸ ਪਾਰਟੀ ਨੇ ਮੈਨੂੰ ਲੱਗਦਾ ਇਹ ਦੇਖ ਲਿਆ ਕਿ ਜੇ ਭਾਰਤ ਦੇ ਵਿੱਚ ਬੀਜੇਪੀ ਵਰਗੀ ਵੱਡੀ ਪਾਰਟੀ ਨਾਲ ਟੱਕਰਨਾ ਹੈ ਤਾਂ ਖੇਤਰੀ ਪਾਰਟੀਆਂ ਦਾ ਸਹਾਰਾ ਲੈਣਾ ਹੀ ਜ਼ਰੂਰੀ ਨਹੀਂ, ਬਲਕਿ ਖੇਤਰੀ ਪਾਰਟੀਆਂ ਨੂੰ ਅੱਗੇ ਕਰਕੇ ਉਹਨਾਂ ਦੇ ਪਿੱਛੇ ਰਹਿ ਕੇ ਲੜਾਈ ਲੜਨੀ ਹੋਊਗੀ। ਸੋ ਕਾਂਗਰਸ ਪਾਰਟੀ ਨੇ ਬਹੁਤ ਸੂਬਿਆਂ ਦੇ ਵਿੱਚ ਗਲਤੀਆਂ ਕੀਤੀਆਂ ਸੀ ਕਿ ਉਹ ਖੇਤਰੀ ਪਾਰਟੀਆਂ ਨੂੰ ਵੱਡੇ ਭਾਈ ਵਾਲੀ ਭੂਮਿਕਾ ਦੇ ਵਿੱਚ ਖੁਦ ਰਹਿਣਾ ਚਾਹੁੰਦੇ ਸੀ, ਲੇਕਿਨ ਇੱਥੇ ਉਹਨਾਂ ਨੇ Tejashwi Yadav ਨੂੰ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਤਾ ਔਰ ਜਿਹੜਾ ਉਪ ਮੁੱਖ ਮੰਤਰੀ ਦਾ ਚਿਹਰਾ ਵੀ ਅਨਾਉਂਸ ਕੀਤਾ ਉਹ ਵੀ ਇੱਕ ਖੇਤਰੀ ਪਾਰਟੀ ਦਾ ਲੀਡਰ ਹੈ। ਸੋ ਅੱਜ india ਗੱਠਜੋੜ ਦੇ ਧਿਰਾਂ ਦੀ ਮੀਟਿੰਗ ਹੋਈ, ਜਿਹਦੇ 'ਚ ਰਾਸ਼ਟਰੀ ਜਨਤਾ ਦਲ ਆਰ ਜੇ ਡੀ ਦੇ ਪ੍ਰਧਾਨ Tejashwi Yadav ਉਹਨੂੰ ਮੁੱਖ ਮੰਤਰੀ ਕੈਂਡੀਡੇਟ ਅਨਾਉਂਸ ਕੀਤਾ ਹੈ। ਕਾਂਗਰਸ ਪਾਰਟੀ ਦਾ ਵੱਡਾ ਲੀਡਰ ਅਸ਼ੋਕ ਗਹਿਲੋਤ ਹਾਜ਼ਰ ਸੀਗਾ। ਇਸ ਤੋਂ ਇਲਾਵਾ ਜਿੰਨੀਆਂ ਵੀ ਪਾਰਟੀਆਂ india ਗੱਠਜੋੜ ਦੇ ਵਿੱਚ ਨੇ, ਉਹ ਸਾਰੀਆਂ ਦੇ ਲੀਡਰਾਂ ਨੇ ਸਰਬਸਹਿਮਤੀ ਦੇ ਨਾਲ ਹੀ ਜਿਹੜਾ Tejashwi Yadav ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ। ਇਹਦੇ 'ਚ ਜਿਹੜਾ ਵਿਕਾਸਸ਼ੀਲ ਇਨਸਾਨ ਪਾਰਟੀ ਆ, ਉਹਦੇ ਮੁਖੀ ਮੁਕੇਸ਼ ਸਾਹਨੀ ਨੂੰ ਉਪ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ। ਇਸ ਤੋਂ ਇਲਾਵਾ ਐਲਾਨ ਕੀਤਾ ਗਿਆ ਕਿ ਪਛੜੇ ਵਰਗ ਨਾਲ ਸੰਬੰਧਿਤ ਇੱਕ ਹੋਰ ਕਿਸੇ ਜੇਤੂ ਲੀਡਰ ਨੂੰ ਉਪ ਮੁੱਖ ਮੰਤਰੀ ਦਾ ਅਹੁਦਾ ਗਾ ਜਿਹੜਾ ਉਹ ਦਿੱਤਾ ਜਾਊਗਾ। ਛੇ ਤੇ ਗਿਆਰਾਂ ਨਵੰਬਰ ਨੂੰ ਬਿਹਾਰ 'ਚ ਚੋਣਾਂ ਹੋਣੀਆਂ ਨੇ ਜੀ, ਔਰ ਜਿਉਂ ਹੀ Tejashwi Yadav ਨੂੰ ਮੁੱਖ ਮੰਤਰੀ ਅਹੁਦੇ ਦਾ ਉਮੀਦਵਾਰ ਐਲਾਨਿਆ ਗਿਆ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ india ਗੱਠਜੋੜ ਦੇ ਉੱਤੇ ਵੱਡਾ ਸਿਆਸੀ ਹੱਲਾ ਬੋਲਿਆ। ਮੋਦੀ ਹੋਰਾਂ ਨੇ ਕਿਹਾ ਕਿ ਵਿਰੋਧੀ ਗੱਠਜੋੜ ਗਠਬੰਧਨ ਨਹੀਂ ਸਗੋਂ ਲੱਠਬੰਧਨ ਆ। ਉਹਨਾਂ ਨੇ ਕਿਹਾ ਕਿ ਦਿੱਲੀ ਤੇ ਬਿਹਾਰ ਦੇ ਤੇ ਸਾਰੇ ਆਗੂ ਜ਼ਮਾਨਤ ਦੇ ਉੱਤੇ ਬਾਹਰ ਆਏ ਹੋਏ ਨੇ ਔਰ ਨਰਿੰਦਰ ਮੋਦੀ ਹੋਰਾਂ ਨੇ ਕਿਹਾ ਗਾ ਕਿ ਲਾਲੂ ਪ੍ਰਸਾਦ ਯਾਦਵ ਦਾ ਜਿਹੜਾ ਰਾਜ ਸੀਗਾ ਉਹਦੇ ਵੱਲ ਉਹਨਾਂ ਨੇ ਮਤਲਬ ਇਸ਼ਾਰਾ ਜਿਹੜਾ ਕੀਤਾ ਔਰ ਇੱਥੋਂ ਤੱਕ ਕਿਹਾ ਗਾ ਕਿ ਲੋਕ ਅਗਲੇ ਸੌ ਸਾਲਾਂ ਤੱਕ ਬਿਹਾਰ ਦੇ ਵਿੱਚ ਜੰਗਲ ਰਾਜ ਨੂੰ ਨਹੀਂ ਭੁੱਲਣਗੇ।
ਤਾਂ ਹੁਣ ਛੇ ਤੇ ਗਿਆਰਾਂ ਨਵੰਬਰ ਨੂੰ ਵੋਟਾਂ, ਚੌਦਾਂ ਨਵੰਬਰ ਨੂੰ ਨਤੀਜੇ ਨੇ। ਤਰਨ ਤਾਰਨ ਦੀ ਜਿਮਨੀ ਚੋਣ ਦਾ ਨਤੀਜਾ ਵੀ ਨਾਲ ਹੋਣਾ। ਦੇਖਣਾ ਇਹ ਹੋਊਗਾ ਕਿ ਨਿਤਿਸ਼ ਕੁਮਾਰ ਔਰ ਬੀਜੇਪੀ ਦਾ ਗੱਠਜੋੜ ਜਾਂ Tejashwi Yadav ਤੇ ਕਾਂਗਰਸ ਸਮੇਤ ਬਾਕੀ ਖੇਤਰੀ ਪਾਰਟੀਆਂ ਦਾ ਗੱਠਜੋੜ ਕਿਸ ਕਿਹੜਾ ਜਿੱਤਦਾ ਇਹਨਾਂ ਚੋਂ। ਜੀ
ਦੀਆਂ ਮੰਡੀਆਂ ਤੇ ਝੋਨਾ ਬਾਹਰਲੇ ਸੂਬਿਆਂ ਚੋਂ ਆ ਕੇ ਵਿਕ ਰਿਹਾ।
ਬਾਕੀ ਗਿੱਲ ਸਾਹਿਬ, ਅਸਲ ਦੇ ਵਿੱਚ ਝੋਨੇ ਦੇ ਉੱਤੇ ਜਿਹੜੀ ਐਮ ਐਸ ਪੀ ਹੈ, ਐਮ ਐਸ ਪੀ ਤੇ ਖਰੀਦ ਜਾਂ ਤਾਂ ਪੰਜਾਬ 'ਚ ਹੈ ਜਾਂ ਹੈਗੀ ਆ ਹਰਿਆਣੇ 'ਚ ਜਾਂ ਉੱਤਰ ਪ੍ਰਦੇਸ਼ ਦੇ ਪੱਛਮੀ ਯੂਪੀ ਦੇ ਦੋ ਕੁ ਜ਼ਿਲ੍ਹੇ ਨੇ। ਅਦਰਵਾਈਜ਼ ਪੂਰੇ ਦੇਸ਼ ਦੇ ਵਿੱਚ ਝੋਨਾ ਗਾ ਜਿਹੜਾ ਉਹ ਬਿਨਾਂ ਐਮ ਐਸ ਪੀ ਤੋਂ ਵਿਕਦਾ ਇਹਨਾਂ ਦੋ ਸਵਾ ਸੂਬਿਆਂ ਤੋਂ ਬਿਨਾਂ। ਉਹਦੇ ਵਿੱਚੋਂ ਹੁਣ ਕਰਦੇ ਕੀ ਆ ਜਿਹੜੇ ਆੜ੍ਹਤੀਏ ਨੇ ਜਾਂ ਜਿਹੜੇ ਸਰਕਾਰ ਦੇ ਚਹੇਤੇ ਨੇ ਜਾਂ ਅਫਸਰਸ਼ਾਹੀ ਆ, ਉਹ ਕਰਦੇ ਇਹ ਆ ਗਿੱਲ ਸਾਹਿਬ ਕਿ ਬਿਹਾਰ ਦੇ ਵਿੱਚੋਂ, ਯੂਪੀ ਦੇ ਵੱਡੇ ਹਿੱਸੇ ਚੋਂ ਜਾਂ ਹੋਰ ਸੂਬਿਆਂ ਦੇ ਵਿੱਚੋਂ ਝੋਨਾ ਮਨਮਰਜ਼ੀ ਦੇ ਭਾਅ ਕਿਸਾਨਾਂ ਤੋਂ ਖਰੀਦਦੇ ਨੇ, ਛੇ ਸੌ ਨੂੰ, ਅੱਠ ਸੌ ਨੂੰ, ਕਿਉਂਕਿ ਉੱਥੇ ਤਾਂ ਐਮ ਐਸ ਪੀ ਤੇ ਖਰੀਦ ਹੈ ਨਹੀਂ ਗੀ, ਮਨਮਰਜ਼ੀ ਦੇ ਹਿਸਾਬ ਨਾਲ ਪ੍ਰਾਈਵੇਟ ਖਰੀਦਦਾਰ ਖਰੀਦਦਾ।
ਹੂੰ
ਉੱਥੋਂ ਛੇ ਸੌ ਅੱਠ ਸੌ ਨੂੰ ਝੋਨਾ ਕੁਆਂਟਲ ਖਰੀਦ ਕੇ ਉਹਨੂੰ ਟਰੱਕਾਂ ਰਾਹੀਂ ਲਿਆਂਦਾ ਜਾਂਦਾ ਪੰਜਾਬ।
ਹੂੰ
ਇੱਥੋਂ ਪੰਜਾਬ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਉਸ ਨੂੰ ਜਿਹੜਾ ਗਾ ਉਹ ਬਗੈਰ ਜਾਂਚੇ ਬੋਗਸ ਜਿਹੜਾ ਗਾ ਉਹ ਐਮ ਐਸ ਪੀ ਦੇ ਉੱਤੇ ਖਰੀਦ ਦਿਖਾ ਦਿੱਤੀ ਜਾਂਦੀ ਹੈ। ਉਹਦੇ ਚੋਂ ਆਪਣੇ ਵਾਲੇ ਆੜ੍ਹਤੀਏ ਹੱਥ ਰੰਗ ਜਾਂਦੇ ਨੇ, ਇੰਸਪੈਕਟਰ ਜਿਵੇਂ ਫੂਡ ਸਪਲਾਈ ਦੇ ਆ, ਵੇਅਰ ਹਾਊਸ ਦੇ ਆ, ਉਹ ਹੱਥ ਰੰਗ ਜਾਂਦੇ ਨੇ, ਔਰ ਇਹਦੇ ਵਿੱਚੋਂ ਕੁਛ ਪੋਲੀਟੀਕਲ ਲੀਡਰ ਨੇ ਜਿਹੜੇ ਉਹ ਵੀ ਹੱਥ ਰੰਗ ਜਾਂਦੇ ਨੇ। ਪਿਛਲੇ ਕਈ ਸਾਲਾਂ ਤੋਂ ਖੇਡ ਜਿਹੜੀ ਆ ਉਹ ਜਾਰੀ ਆ। ਹੁਣ ਉਹਦੇ 'ਚ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਸਮੱਸਿਆ ਆ ਰਹੀ ਆ, ਪੰਜਾਬ ਦੇ ਕਿਸਾਨਾਂ ਨੂੰ ਸਮੱਸਿਆ ਆ ਰਹੀ ਆ ਵੀ ਸਾਡੇ ਵਾਲੇ ਨੂੰ ਤਾਂ ਨੱਕ ਮਾਰ ਰਹੇ ਆ ਝੋਨੇ ਨੂੰ, ਉਹਨੂੰ ਤਾਂ ਕਹਿੰਦੇ ਆ ਇਹਦੇ 'ਚ ਨਮੀ ਵੱਧ ਆ, ਅਸੀਂ ਨਹੀਂ ਖਰੀਦਦੇ। ਦੀਵਾਲੀ ਕਿਸਾਨਾਂ ਦੀ ਬਹੁਤਿਆਂ ਦੀ ਮੰਡੀਆਂ 'ਚ ਲੰਘੀ ਆ, ਲੇਕਿਨ ਜਿਹੜਾ ਉੱਥੋਂ ਆ ਕੇ ਪੰਜਾਬ ਦਾ ਬਣ ਕੇ ਵਿਕ ਰਿਹਾ ਉਹਨੂੰ ਝਟਾ ਝਟ ਮਤਲਬ ਬਾਹਰੇ ਬਾਹਰ ਬੋਕਸ ਖਰੀਦ ਕਰ ਰਹੇ ਨੇ। ਹੁਣ ਤਿੰਨ ਜ਼ਿਲ੍ਹਿਆਂ ਦੇ ਵਿੱਚ ਕੇਸ ਵੀ ਦਰਜ ਹੋਏ ਨੇ ਜੀ, ਕਿਸਾਨਾਂ ਨੇ ਆਪ ਵੀ ਇਹਦੇ ਤੇ ਧਰਨੇ ਸ਼ੁਰੂ ਕੀਤੇ ਨੇ ਔਰ ਮੌਜੂਦਾ ਖਰੀਦ ਸੀਜ਼ਨ ਦੌਰਾਨ ਦੂਜੇ ਸੂਬਿਆਂ ਤੋਂ ਆਏ ਅਣਅਧਿਕਾਰਤ ਝੋਨੇ ਦੇ ਜ਼ਿਲ੍ਹਾ ਮੁਕਤਸਰ ਸਾਹਿਬ, ਫਾਜ਼ਿਲਕਾ ਤੇ ਫਰੀਦਕੋਟ 'ਚ ਤਿੰਨ ਕੇਸ ਦਰਜ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸੂਬੇ 'ਚ ਦਰਜਨਾਂ ਦਲਾਲ ਸਰਗਰਮ ਨੇ ਜਿਹੜੇ ਇਸ ਕਾਲੇ ਧੰਦੇ 'ਚ ਜੁਟੇ ਹੋਏ ਨੇ। ਪੰਜਾਬ 'ਚ ਬਾਈ ਜਿਹੜੇ ਇੰਟਰਸਟੇਟ ਨਾਕੇ ਨੇ ਜਿਨ੍ਹਾਂ ਤੇ ਪਹਿਰੇਦਾਰੀ ਦੇ ਬਾਵਜੂਦ ਰਾਜਸਥਾਨ, ਬਿਹਾਰ, ਯੂਪੀ ਤੋਂ ਝੋਨਾ ਸਸਤੇ ਭਾਅ ਲਿਆ ਕੇ ਪੰਜਾਬ ਦੀਆਂ ਮੰਡੀਆਂ 'ਚ ਵਿਕ ਰਿਹਾ। ਸੋ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਇੱਕ ਵੱਡਾ ਧੱਕਾ ਲੱਗਦਾ ਨਜ਼ਰ ਆ ਰਿਹਾ। ਉੱਧਰ ਹਰਿਆਣੇ ਵਾਲੇ ਵੀ ਚੜੂਨੀ ਹੋਰੀ ਧਰਨਾ ਲਾਈ ਬੈਠੇ ਨੇ, ਉਹ ਕਹਿੰਦੇ ਅਸੀਂ ਸਾਡੇ ਇੱਥੇ ਹਰਿਆਣੇ 'ਚ ਆ ਕੇ ਵੀ ਵਿਕਦਾ ਯੂਪੀ ਵਾਲਾ ਝੋਨਾ। ਜੀ
ਹਰਚਰਨ ਸਿੰਘ ਭੁੱਲਰ ਦੇ ਬਾਰੇ ਪੰਜਾਬ ਦੇ ਵਿੱਚੋਂ ਸੀਨੀਅਰ ਵਕੀਲਾਂ ਨੇ ਹਲੇ ਦੱਸਿਆ, ਕਹਿੰਦੇ ਜਾਇਦਾਦ ਬਹੁਤ ਨਿਕਲਣੀ ਹੈ, ਇਹ ਤਾਂ ਹਲੇ ਕੱਖ ਨਹੀਂ। ਉਹ ਕਹਿੰਦੇ ਸੌ ਕਰੋੜ ਤੱਕ ਜਾਊ ਕਹਾਣੀ। ਮੈਨੂੰ ਹਲੇ ਸੀਬੀਆਈ ਚੁੱਪ ਬੈਠੀ ਆ, ਲੱਗਣ ਕੱਢਣਗੇ ਹੋਰ ਸੱਪ ਹੋਰ ਲੱਗਦਾ।
ਬਸ ਜੀ, ਅੱਜ ਫੇਰ ਸੀਬੀਆਈ ਨੇ ਪੰਜਾਬ ਦੇ ਸਸਪੈਂਡ ਕੀਤੇ DIG ਹਰਚਰਨ ਸਿੰਘ ਭੁੱਲਰ ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਦੀ ਤਲਾਸ਼ੀ ਕੀਤੀ। ਅੱਜ ਫੇਰ ਰੇਡ ਆ ਜਿਹੜੀ ਦਰਜਨਾਂ ਸੀਬੀਆਈ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ ਔਰ ਅੱਜ ਚੰਡੀਗੜ੍ਹ ਵਾਲੀ ਰਿਹਾਇਸ਼ ਤੋਂ ਨਗਦੀ ਤੇ ਕੀਮਤੀ ਸਮਾਨ ਜ਼ਬਤ ਕੀਤਾ ਗਿਆ। ਭੁੱਲਰ ਨੂੰ ਪਿਛਲੇ ਹਫ਼ਤੇ ਗ੍ਰਿਫਤਾਰ ਕੀਤਾ ਸੀਗਾ। ਅੱਜ ਸੈਕਟਰ ਚਾਲੀ ਸਥਿਤ ਜਿਹੜੇ ਘਰ ਤੇ ਛਾਪਾ ਮਾਰਿਆ ਗਿਆ, ਪਤਾ ਲੱਗਿਆ ਕਿ ਉੱਥੋਂ ਕਾਫੀ ਕੁਛ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ। ਛਾਪੇ ਦੌਰਾਨ ਸੀਬੀਆਈ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਲੈ ਲਈ, ਇਮਾਰਤ ਦਾ ਮੁਲਾਂਕਣ ਵੀ ਕਰ ਲਿਆ, ਮਿਣ ਵੀ ਲਈ ਕਿੱਧਰੋਂ ਕਿੰਨੇ ਬਾਏ ਕਿੰਨੇ ਦੀ ਆ ਇਹ। ਔਰ ਇਸ ਮਸਲੇ ਦੇ ਵਿੱਚ ਹੁਣ ਇਹ ਵੀ ਪਤਾ ਲੱਗਿਆ ਕਿ ਇੱਕ ਡਾਇਰੀ ਜਿਹੜੀ ਮਿਲ ਗਈ ਉਹਨਾਂ ਦੇ ਹੱਥ ਸੀਬੀਆਈ ਦੇ ਲੱਗ ਗਈ, ਜਿਹੜੀ ਡਾਇਰੀ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਦਾ ਵੇਰਵਾ ਹੈ, ਕਿਹੜਾ ਲੋਕਰ ਕਿਹਦੇ ਨਾਂ ਤੇ ਉਹ ਵੀ ਡਾਇਰੀ 'ਚ ਹੈ। ਔਰ ਇਹ ਲੋਕਰ ਖੋਲ੍ਹੇ ਜਾ ਰਹੇ ਨੇ ਜੀ, ਲੋਕਰਾਂ ਦੇ ਵਿੱਚੋਂ ਵੀ ਬਹੁਤ ਕੁਛ ਨਿਕਲ ਕੇ ਆ ਰਿਹਾ ਔਰ ਇਹਦੇ ਵਿੱਚੋਂ ਬਹੁਤ ਵੱਡੀ ਪੱਧਰ ਦੇ ਉੱਤੇ ਗਿੱਲ ਸਾਹਿਬ ਜਿਹੜਾ ਗਾ ਉਹ ਸਮਾਨ ਸਾਹਮਣੇ ਆਉਣ ਦੀ ਉਮੀਦ ਹੈ। ਜਿਵੇਂ ਤੁਸੀਂ ਜ਼ਿਕਰ ਹੀ ਕਰਤਾ ਵੀ ਸੌ ਕਰੋੜ ਤੱਕ ਗੱਲ ਜਾ ਸਕਦੀ ਆ। ਹੱਥਾਂ ਪੈਰਾਂ ਦੀ ਕਈ ਆਈਏਐਸ ਆਈਪੀਐਸ ਅਫਸਰਾਂ ਨੂੰ ਪਈ ਪਈ ਆ ਵੀ ਇਹ ਹੋ ਕੀ ਰਿਹਾ। ਤਾਂ ਇਹ ਸਾਰੇ ਮਸਲੇ ਦੇ ਵਿੱਚ ਹੁਣ ਮੈਂ ਸੁਣ ਰਿਹਾ ਸੀਗਾ ਕੁਮਰ ਵਿਜੇ ਪ੍ਰਤਾਪ ਹੋਰਾਂ ਨੂੰ। ਕੁਮਰ ਵਿਜੇ ਪ੍ਰਤਾਪ ਹੋਰੀਂ ਸਾਬਕਾ ਆਈਪੀਐਸ ਅਫਸਰ ਨੇ, ਉਹ ਕਹਿੰਦਾ ਜਿਹੜੀਆਂ ਰੇਂਜ ਵਾਲੀਆਂ ਡੀਆਈਜੀ ਲਾਏ ਜਾਂਦੇ ਨੇ ਨਾ, ਰੋਪੜ ਰੇਂਜ, ਬਾਰਡਰ ਰੇਂਜ, ਮੈਨੂੰ ਤਾਂ ਲਾਇਆ ਨਹੀਂ ਕਹਿੰਦਾ। ਉਦੋਂ ਇਹ ਕਹਿੰਦਾ ਸਾਰੀ ਅਸਲ 'ਚ ਗਿਣੀ ਮਿਣੀ ਦੀ ਸਥਿਤੀ ਹੁੰਦੀ ਹੈ ਔਰ ਇਹ ਸਰਕਾਰਾਂ ਦੀ ਸਰਪ੍ਰਸਤੀ ਤੋਂ ਬਿਨਾਂ ਨਹੀਂ ਚੱਲਦਾ ਕੰਮ। ਸੋ ਇਹ ਵਾਕਈ ਗੱਲ ਦਰੁਸਤ ਹੈ ਕਿ ਜੇ ਡੀਆਈਜੀ ਰੈਂਕ ਦਾ ਅਧਿਕਾਰੀ ਕੋਈ ਇਸ ਤਰ੍ਹਾਂ ਦੀ ਗੱਲ ਕਰ ਰਿਹਾ, ਸੀਬੀਆਈ ਨੇ ਠੀਕ ਆ ਬਾਹਰੋਂ ਆ ਕੇ ਹੱਥ ਪਾ ਲਿਆ ਤਾਂ ਤਾਂ ਪੈ ਗਿਆ। ਜੇ ਚੰਡੀਗੜ੍ਹ ਸੀ, ਸੀਬੀਆਈ ਪੰਜਾਬ 'ਚ ਆ ਕੇ ਸਿੱਧਾ ਕਿਸੇ ਅਫਸਰ ਨੂੰ ਚੱਕ ਨਹੀਂ ਸਕਦੀ, ਤਾਂ ਇਹ ਚੰਡੀਗੜ੍ਹ 'ਚ ਚੱਕ ਸਕਦੀ ਹੈ। ਤਾਂ ਚੰਡੀਗੜ੍ਹ ਦਾ ਮਸਲਾ ਜੁੜ ਗਿਆ ਸੀਗਾ। ਸੋ ਜੇ ਹੁਣ ਬਾਕੀ ਅਫਸਰ ਇੱਦਾਂ ਕਰ ਰਹੇ ਨੇ ਤਾਂ ਵਿਜੀਲੈਂਸ ਨੂੰ ਵੀ ਸਰਗਰਮ ਹੋਣਾ ਚਾਹੀਦਾ। ਸੋ ਦੇਖਦੇ ਹਾਂ ਜੀ ਇਸ ਤੋਂ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ ਜੀ।
ਮੋਹਾਲੀ ਦੀ ਅਦਾਲਤ ਨੇ ਫੇਸਬੁੱਕ ਤੇ ਗੂਗਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਕ ਵੀਡੀਓ ਇੰਟਰਨੈਟ ਤੋਂ ਹਟਾਉਣ ਦੇ ਹੁਕਮ ਦਿੱਤੇ ਜੀ। ਫਿਰ
ਗਿੱਲ ਸਾਹਿਬ, ਇਹ ਮਸਲਾ ਵੀ ਸਿਆਸੀ ਬਣਿਆ ਪਿਆ ਅੱਜ ਤਾਂ ਮੈਂ ਦੇਖ ਰਿਹਾ ਸੀਗਾ, ਇਹਦੇ ਤੇ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨੇੜਲੇ ਪੱਤਰਕਾਰ ਪੰਨੂ ਇਹਦੇ ਤੇ ਇੰਟਰਵਿਊ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮਾਲਵਿੰਦਰ ਕੰਗ ਇਹਨਾਂ ਦਾ ਮੈਂਬਰ ਪਾਰਲੀਮੈਂਟ ਹੈ, ਉਹ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਔਰ ਉਹ ਬੀਜੇਪੀ ਤੇ ਦੋਸ਼ ਲਾ ਰਹੇ ਨੇ। ਹੁਣ canada ਦੇ ਵਿੱਚ ਬੈਠਾ ਇੱਕ ਵਿਅਕਤੀ ਜਿਹੜਾ ਹੈਗਾ ਉਹ ਇੱਕ ਵੀਡੀਓ ਵਾਇਰਲ ਕਰਦਾ ਔਰ ਉਹਦੇ ਨਾਲ ਉਹ ਦਾਅਵਾ ਕਰਦਾ ਮੈਂ ਇੰਨੇ ਮਿਲੀਅਨ ਦਾ ਇਨਾਮ ਦੇਊਂ ਜੇ ਕੋਈ ਫੇਕ ਜਾਂ ਇਹਨੂੰ ਏ ਆਈ ਸਾਬਤ ਕਰਦੇ। ਹੁਣ ਅੱਜ ਮੈਂ ਦੇਖ ਰਿਹਾ ਸੀ ਉਹ ਤਾਂ ਕਹੀ ਜਾਂਦਾ ਮੈਂ ਕੁੜੀ ਨੂੰ ਵੀ ਉਹ ਜਿਹੜੀ ਹੈ ਉਹਨੂੰ ਲਾਈਵ ਲੈ ਕੇ ਆਉਂਗਾ, ਤਾਂ ਉਹ ਵੀ ਬੰਦਾ ਪਤਾ ਨਹੀਂ ਸੱਚ ਬੋਲਦਾ ਝੂਠ ਬੋਲਦਾ, ਜਦੇ ਗੱਲਾਂ ਉਹਦੀਆਂ ਝੂਠ ਫੇਕ ਹੀ ਲੱਗਦੀਆਂ ਨੇ ਦੇਖਣ ਨੂੰ ਤਾਂ ਤਾਂ ਉਹ ਵੀ ਮਤਲਬ ਬੜੇ ਛਾਇਆ ਹੋਇਆ ਪੰਜਾਬ 'ਚ, ਬੜੀ ਚਰਚਾ ਉਹਦੀ ਵੀ ਛਿੜੀ ਹੋਈ ਹੈ। ਤਾਂ ਇਹਦੇ ਤੇ ਅੱਜ ਮੋਹਾਲੀ ਦੀ ਅਦਾਲਤ ਨੇ ਫੇਸਬੁੱਕ ਔਰ ਗੂਗਲ ਨੂੰ ਕਿਹਾ ਕਿ ਤੁਸੀਂ ਵਿਦਇਨ ਟਵੰਟੀ ਫੋਰ ਆਵਰ ਇੰਟਰਨੈਟ ਤੋਂ ਸਾਰੀਆਂ ਚੀਜ਼ਾਂ ਡਿਲੀਟ ਕਰੋ, ਫੇਕ ਉਹ ਏ ਆਈ ਨਾਲ ਬਣਾਈਆਂ ਹੋਈਆਂ ਉਹਨਾਂ ਨੂੰ ਡਿਲੀਟ ਕਰੋ। ਤਾਂ ਇਹਦੇ ਤੇ ਹੁਣ ਦੇਖਦੇ ਹਾਂ ਜੀ ਕਿ ਗੂਗਲ ਔਰ ਫੇਸਬੁੱਕ ਮੋਹਾਲੀ ਅਦਾਲਤ ਦੇ ਇਸ ਫੈਸਲੇ ਤੋਂ ਬਾਅਦ ਕਿਸ ਤਰ੍ਹਾਂ ਦੀ ਜਿਹੜਾ ਡਿਸੀਜਨ ਹੈਗਾ ਉਹ ਲੈਂਦਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇਹਦੇ ਤੇ ਅੱਜ ਆਪਣਾ ਪ੍ਰਤੀਕਰਮ ਦਿੱਤਾ। ਉਧਰ ਬੀਜੇਪੀ ਵੀ ਇਸ ਵਿਸ਼ੇ ਦੇ ਉੱਤੇ ਜਿਹੜੀ ਉਹ ਬੋਲਦੀ ਦਿਖਾਈ ਦੇ ਰਹੀ ਆ। ਔਰ ਮੋਹਾਲੀ ਦੀ ਅਦਾਲਤ ਦੇ ਸਟੇਟਮੈਂਟ ਤੋਂ ਬਾਅਦ, ਜਿਹਦੇ ਵਿੱਚ ਉਹਨਾਂ ਨੇ ਇੰਟਰਨੈਟ ਤੋਂ ਹਟਾਉਣ ਦੇ ਹੁਕਮ ਦਿੱਤੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵੀ ਆਪਣੇ ਜਿਹੜਾ ਐਕਸ ਦੇ ਉੱਤੇ ਪੋਸਟ ਦੇ ਵਿੱਚ ਲਿਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ A I deep fake video ਸੱਜੇ ਪੱਖੀ ਟਰੋਲਰਜ਼ ਵੱਲੋਂ ਸਾਂਝਾ ਕੀਤਾ ਜਾ ਰਿਹਾ, ਇਹ ਇੱਕ ਫਰਜ਼ੀ ਵੀਡੀਓ ਆ ਤੇ ਕੋਰਟ ਨੇ ਇਹਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਨੇ। ਹੁਣ ਇਹ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਚਰਚਾ ਦਾ ਵਿਸ਼ਾ ਬਣ ਸਕਦਾ ਜੀ, ਅਗਰ ਨਹੀਂ ਹਟਾਇਆ ਜਾਂਦਾ ਗੂਗਲ ਜਾਂ ਫੇਸਬੁੱਕ ਤੋਂ ਤਾਂ। ਜੀ
ਜਾਂ ਜਗਮਨ ਸਮਰੇ ਹੋਣੀ ਇਨਕਸ਼ਾਫ ਕਰਦੇ ਨੇ ਵੀ ਉਹਦੇ ਕੋਲ ਬਹੁਤ ਵੀਡੀਓ ਨੇ, ਆਉਣ ਵਾਲੇ ਸਮੇਂ 'ਚ ਕੱਢਣਗੇ, ਪਰ ਇਹ ਗੱਲਾਂ ਬਹੁਤ ਚਿਰ ਦੀਆਂ ਚੱਲ ਰਹੀਆਂ ਨੇ। ਇਹ ਇਹਦੇ 'ਚ ਕਿਸੇ ਸਮੇਂ ਉਹ ਦੋਸਤ ਵੀ ਰਹੇ ਨੇ, ਜਿਵੇਂ ਸਮਰੇ ਦੇ ਕਹਿਣ ਨੂੰ ਭਗਵੰਤ ਮਾਨ ਉਹਨਾਂ ਕੋਲ ਠਹਿਰਦੇ ਵੀ ਰਹੇ ਨੇ। ਬਾਕੀ ਇਸ ਦਾ ਇਸ ਦੀ ਪੁਸ਼ਟੀ ਨਹੀਂ ਹੋ ਸਕਦੀ ਕਿਉਂਕਿ ਅਸੀਂ ਕਦੇ ਉਹਨਾਂ ਨੂੰ ਦੋਨਾਂ ਨੂੰ ਜਨਤਕ ਤੌਰ 'ਤੇ ਇੱਥੇ ਦੇਖਿਆ ਨਹੀਂ, ਅਸੀਂ ਰਹਿੰਦੇ ਹਾਂ ਲੋਕਲ। ਮੁਸਤਫਾ ਉਹਨਾਂ ਦੇ ਪੁੱਤਰ ਦੀ ਮੌਤ ਤੇ ਸੀਬੀਆਈ ਨੂੰ ਜਾਂਚ ਜਾਏਗੀ ਜੀ।
ਬਾਕੀ ਜੀ ਮਸਲਾ ਸੀਬੀਆਈ ਕੋਲੇ ਜਾਊਗਾ ਹੁਣ, ਕਿਉਂਕਿ ਇਹ ਮਸਲਾ ਦੋ ਸੂਬਿਆਂ ਦੇ ਨਾਲ ਜੁੜਿਆ ਹੋਇਆ ਮਸਲਾ ਹੈ।
ਹੂੰ
ਹਰਿਆਣਾ ਦੇ ਪੰਚਕੁਲਾ ਦੇ ਫਲੈਟ ਦੇ ਵਿੱਚ ਮੁਹੰਮਦ ਮੁਸਤਫਾ ਦੇ ਬੇਟੇ ਦੀ ਮੌਤ ਹੁੰਦੀ ਹੈ ਔਰ ਇਹਦੀ ਜਿਹੜੀ ਐਫ ਆਈ ਆਰ ਦਰਜ ਹੁੰਦੀ ਆ ਉਹ ਵੀ ਹਰਿਆਣੇ ਦੇ ਵਿੱਚ ਹੁੰਦੀ ਆ, ਕਿਉਂਕਿ ਪੰਚਕੁਲਾ ਹਰਿਆਣੇ ਦੇ ਵਿੱਚ ਪੈਂਦਾ। ਹੁਣ Mohammad Mustafa special D G P retire ਹੋਏ ਨੇ ਔਰ ਉਹਨਾਂ ਨੂੰ ਅੱਜ ਸੰਮਨ ਕੀਤੇ ਗਏ ਸੀਗੇ। ਇਹਦੇ ਤੇ ਜਿਹੜਾ ਐਫ ਆਈ ਆਰ ਦਰ ਕੇਸ ਦਰਜ ਹੋਇਆ, ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਔਰ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਤੇ ਉਹਨਾਂ ਦੀ ਧੀ ਦੇ ਖਿਲਾਫ ਹੋਇਆ, ਤਿੰਨਾਂ ਖਿਲਾਫ। ਹੁਣ ਉਹਦੇ ਚ ਅੱਜ ਇਹਨਾਂ ਨੂੰ ਸੱਦਿਆ ਸੀ, ਇਹ ਗਏ ਨਹੀਂ। ਫਿਰ ਇਹਦੇ ਚ ਹਰਿਆਣੇ ਦੀ ਸਰਕਾਰ ਪਤਾ ਲੱਗਿਆ ਕਿ ਡਿਸੀਜਨ ਲੈ ਰਹੀ ਆ ਔਰ ਸਿਫਾਰਸ਼ ਕਰ ਰਹੀ ਆ ਕਿ ਇਸ ਕੇਸ ਆ ਜਿਹੜਾ ਉਹ ਸੀਬੀਆਈ ਨੂੰ ਸੌਂਪਿਆ ਜਾਵੇ। ਔਰ ਪੰਚਕੁਲਾ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਇੰਟਰ ਸਟੇਟ ਖੇਤਰ ਹੋਣ ਕਰਕੇ, ਅੰਤਰਰਾਜੀ ਜਿਹੜਾ ਇੰਟਰ ਸਟੇਟ ਜੁਰਿਸਡਿਕਸ਼ਨ ਹੋਣ ਕਰਕੇ ਉਹ ਸੀਬੀਆਈ ਨੂੰ ਇਹ ਕੇਸ ਦੇ ਦੇਣਗੇ, ਕਿਉਂਕਿ ਮੂਹਰੇ ਇੱਕ ਸਾਬਕਾ ਮੰਤਰੀ ਹੈ, ਇੱਕ ਸਾਬਕਾ ਸਪੈਸ਼ਲ ਡੀਜੀਪੀ ਰਿਟਾਇਰਡ ਹੈ, ਤਾਂ ਇਸ ਕਰਕੇ ਇਹ ਕੇਸ ਹੁਣ ਸੀਬੀਆਈ ਕੋਲ ਜਾਊ। ਸੀਬੀਆਈ ਹੁਣ ਦੇਖਦੇ ਹਾਂ ਜੀ ਇਹ ਕੇਸ 'ਚ ਕੀ ਕਰੂਗੀ। ਇਹ ਕੇਸ ਨੇ ਵੀ ਬਹੁਤ ਸਾਰੀਆਂ ਤੰਦਾਂ ਨੇ ਜਿਹੜੀਆਂ ਉਹ ਖੋਲ੍ਹ ਕੇ ਰੱਖ ਦਿੱਤੀਆਂ। ਇੱਕ ਤਾਂ ਨਸ਼ਿਆਂ ਦਾ ਮਸਲਾ ਪੰਜਾਬ 'ਚ ਕਿੱਡੀ ਵੱਡੀ ਪੱਧਰ ਦੇ ਉੱਤੇ ਫੈਲਿਆ ਹੋਇਆ ਗਾ, ਉਹ ਚੀਜ਼ ਨੂੰ ਉਜਾਗਰ ਕਰਤਾ। ਉਹਦੇ 'ਚ ਨਾ ਮੰਤਰੀਆਂ ਦੇ ਜਵਾਕ ਬਚੇ ਨੇ, ਨਾ ਪੁਲਿਸ ਅਫਸਰਾਂ ਦੇ ਬਚੇ ਨੇ, ਔਰ ਨਸ਼ਿਆਂ ਦੇ ਲਈ ਮਤਲਬ ਪੰਜਾਬ ਦੇ ਵਿੱਚ ਇਹਨਾਂ ਨੇ ਕੀਤਾ ਕੀ ਹੈ। ਹੁਣ ਇੱਕ ਡੀਜੀਪੀ ਸੀ, ਇੱਕ ਮੰਤਰੀ ਸੀ, ਜਿਨ੍ਹਾਂ ਦੇ ਅਨੁਸਾਰ ਇਹ ਕਹਿੰਦੇ ਨੇ, ਕਿਉਂਕਿ ਮੁਹੰਮਦ ਮੁਸਤਫਾ ਸਾਫ਼-ਸਾਫ਼ ਕਹਿੰਦਾ ਕਿ ਅਠਾਰਾਂ ਸਾਲ ਤੋਂ ਉਹਦਾ ਪੁੱਤ ਨਸ਼ੇ ਦੀ ਦਲਦਲ 'ਚ ਸੀ।
ਔਰ ਉਹ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਿਆ ਸੀ। ਪਰ ਜਿਹਨੇ ਐਫ ਆਈ ਆਰ ਦਰਜ ਕਰਾਈ ਆ, ਉਹ ਕਹਿੰਦਾ ਇੰਟੈਲੀਜੈਂਟ ਬਹੁਤ ਸੀ, ਕਹਿੰਦਾ ਉਹ ਤਾਂ ਉਹਦੀ ਮਾਂ ਦੇ ਜਦੋਂ ਮੰਤਰੀ ਸੀ ਸਾਰੇ ਕੰਮਕਾਰ ਦੇਖਦਾ ਸੀ। ਸੋ ਇਹ ਮਸਲਾ ਚਰਚਾ ਦਾ ਵਿਸ਼ਾ ਪੰਜਾਬ ਔਰ ਹਰਿਆਣਾ 'ਚ ਬਣਿਆ ਹੋਇਆ। ਅਗਰ ਸੀਬੀਆਈ ਕੋਲ ਇਹ ਕੇਸ ਹੁਣ ਜਾਣ ਦੀ ਸਿਫਾਰਸ਼ ਹਰਿਆਣਾ ਨੇ ਕਰ ਹੀ ਦਿੱਤੀ ਹੈ, ਤਾਂ ਸੀਬੀਆਈ ਦੀਆਂ ਤੰਦਾਂ ਕਾਫੀ ਖੋਲ ਸਕੂਗੀ ਜੀ। ਜੀ
ਲੁਧਿਆਣੇ ਪੁਤਲੇ ਬਣਾਉਣ ਵਾਲੇ ਦੇ ਘਰੇ ਧਮਾਕਾ ਹੋ ਗਿਆ, ਕਿੱਥੋਂ ਬਰੂਦ ਆ ਗਿਆ ਜੀ?
ਹਾਂਜੀ, ਬਾਰਾਂ ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ।
ਹੂੰ
ਸੋ ਇਹ ਬੜਾ ਗੰਭੀਰ ਇਸ਼ੂ ਹੈ। ਲੁਧਿਆਣਾ ਦੇ ਚੀਮਾ ਚੌਂਕ ਇੰਦਰਾ ਕਲੋਨੀ ਦੇ ਵਿੱਚ ਅੱਜ ਦੁਪਹਿਰੇ ਤਿੰਨ ਵਜੇ ਵੱਡਾ ਧਮਾਕਾ ਹੋਇਆ, ਬਾਰਾਂ ਬੰਦੇ ਬੁਰੀ ਤਰ੍ਹਾਂ ਝੁਲਸ ਗਏ ਔਰ ਜ਼ਖਮੀਆਂ ਨੂੰ ਪਟਿਆਲਾ ਤੇ ਰਜਿੰਦਰਾ ਹਸਪੀਟਲ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਰੈਫਰ ਲੁਧਿਆਣਾ ਤੋਂ ਕੀਤਾ ਗਿਆ ਗਾ। ਔਰ ਇਹ ਪਤਾ ਲੱਗਿਆ ਧਮਾਕਾ ਇੱਕ ਛੋਟੀ ਭੀੜ ਭੜੱਕੇ ਵਾਲੀ ਗਲੀ ਦੇ ਵਿੱਚ ਹੋਇਆ ਔਰ ਜਿਹਦੇ ਘਰੇ ਧਮਾਕਾ ਹੋਇਆ ਉਹ ਦੁਸਹਿਰੇ ਤੇ ਤਿਉਹਾਰ ਮੌਕੇ ਰਾਵਣ ਤੇ ਹੋਰ ਪੁਤਲੇ ਬਣਾਉਣ ਦਾ ਕੰਮ ਕਰਦਾ ਸੀ ਔਰ ਰਾਵਣ ਤੇ ਹੋਰ ਪੁਤਲੇ ਬਣਾਉਣ ਦੇ ਕੰਮ ਕਰਨ ਵਾਲੇ ਵਿਅਕਤੀ ਦੇ ਘਰੇ ਪਟਾਸ਼ ਪਈ ਸੀ ਔਰ ਪਟਾਸ਼ ਪਈ ਹੋਣ ਕਰਕੇ ਦੀਵਾਲੀ ਦੇ ਦਿਨ ਸੀਗੇ, ਕਿਸੇ ਪਾਸੋਂ ਅੱਗ ਲੱਗੀ ਔਰ ਉਹਦੇ ਨਾਲ ਜਿਹੜੀ ਹੈ ਉਹ ਪਟਾਸ਼ ਦੇ ਨਾਲ ਬਾਰਾਂ ਜਾਣੇ ਝੁਲਸ ਗਏ, ਇੰਨਾ ਵੱਡਾ ਧਮਾਕਾ ਹੋਇਆ।
ਹੂੰ
ਇਸ ਤੋਂ ਇਲਾਵਾ ਯੂਪੀ ਦੇ ਵਿੱਚ ਵੀ ਗਿੱਲ ਸਾਹਿਬ ਇਸ ਦੀਵਾਲੀ ਦੇ ਮੌਕੇ ਦੇ ਉੱਤੇ ਕਈ ਲੋਕਾਂ ਦੀ ਅੱਖਾਂ ਦੀ ਨਿਗਾਹ ਚਲੀ ਗਈ, ਜਿਹਦੇ 'ਚ ਕੁਛ ਬੱਚੇ ਸ਼ਾਮਲ ਨੇ, ਉਹ ਵੀ ਮਤਲਬ ਬਰੂਦ ਇੱਦਾਂ ਦਾ ਆ ਗਿਆ। ਬਹੁਤ ਸਾਰੀਆਂ ਘਟਨਾਵਾਂ ਦੀਵਾਲੀ ਦੇ ਦੌਰਾਨ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਜੀ।
ਅੱਛਾ, ਰਾਏਕੋਟ ਥਾਣੇ 'ਚ ਸਹੁਰਿਆਂ ਨੇ ਨੂੰਹ ਦੇ ਖਿਲਾਫ ਪਝੱਤਰ ਲੱਖ ਦੀ ਠੱਗੀ ਦਾ ਕੇਸ ਦਰਜ ਕਰਾਇਆ, ਕੀ ਆ ਕੇਸ ਇਹ?
ਇਸ ਗੱਲ ਸਾਹਿਬ ਇਹ ਹੈ ਵੀ ਸਟੱਡੀ ਵੀਜ਼ੇ ਦੇ ਉੱਤੇ ਇਹ ਕੁੜੀ ਆ ਜਿਹੜੀ ਉਹਦੇ ਸਹੁਰਿਆਂ ਨੇ ਭੇਜੀ ਸੀਗੀ ਔਰ canada ਜਦੋਂ ਸਟੱਡੀ ਵੀਜ਼ੇ ਦੇ ਉੱਤੇ ਭੇਜੀ ਤਾਂ ਉਹਨੇ ਸਤਾਰਾਂ ਲੱਖ ਰੁਪਈਆ ਤਾਂ ਪਹਿਲਾਂ ਭਰਿਆ, ਉਦੋਂ ਬਾਅਦ ਚੌਂਤੀ ਲੱਖ ਰੁਪਈਆ ਫੀਸਾਂ ਫੂਸਾਂ ਤੇ ਹੋਰ ਫੰਡਾਂ ਦਾ ਬਾਅਦ ਵਿੱਚ ਟਿਕਟਾਂ ਵਗੈਰਾ ਦਾ ਚੌਂਤੀ ਉਹ ਭਰਿਆ, ਕੁੱਲ ਪਝੱਤਰ ਲੱਖ ਰੁਪਈਆ ਗਾ ਜਿਹੜਾ ਉਹ ਲੱਗਿਆ ਗਾ।
ਹੂੰ ਹੂੰ
ਉਦੋਂ ਬਾਅਦ ਇਹਨੇ ਆਪਦੇ ਪਤੀ ਨੂੰ ਜਿਹੜਾ canada ਬੁਲਾ ਵੀ ਲਿਆ। ਬੁਲਾਉਣ ਤੋਂ ਬਾਅਦ ਉੱਥੇ ਜਦੋਂ ਮੁੰਡਾ ਗਿਆ, ਉਹ ਕਹਿੰਦਾ ਵੀ ਇਹ ਤਾਂ ਹੋਰ ਕਿਸੇ ਦੇ ਨਾਲ ਰਹਿੰਦੀ ਸੀਗੀ। ਮੁੰਡਾ ਵਾਪਸ ਮੁੜਿਆ ਆ। ਵਾਪਸ ਮੁੜਿਆ ਆ ਤਾਂ ਉਸ ਤੋਂ ਬਾਅਦ ਪਰਿਵਾਰ ਨੇ ਆ ਕੇ ਜਿਹੜਾ ਗਾ ਉਹ ਪੁਲਿਸ ਨੂੰ ਸ਼ਿਕਾਇਤ ਕਰਵਾਈ ਆ ਔਰ ਪਝੱਤਰ ਲੱਖ ਰੁਪਏ ਦਾ ਇਹ ਕੇਸ ਜਿਹੜਾ ਦਰਜ ਹੋਇਆ ਗਾ। ਇਹ ਥਾਣਾ ਸਦਰ ਰਾਏਕੋਟ ਦੇ ਵਿੱਚ ਦਰਜ ਹੋਇਆ ਔਰ ਰਸ਼ੀਨ ਪਿੰਡ ਹੈ ਜਿਹੜਾ ਰਾਏਕੋਟ ਦੇ ਕੋਲੇ, ਉੱਥੋਂ ਦੇ ਕੁਲਜੀਤ ਸਿੰਘ ਦੀ ਸ਼ਿਕਾਇਤ ਦੇ ਉੱਤੇ ਦਰਜ ਹੋਇਆ। ਉਹਨੇ ਲਿਖਿਆ ਵੀ ਮੇਰੀ ਨੂੰਹ ਜਿਹੜੀ ਹੈ ਜਿਹਨੇ ਠੱਗੀ ਇਹ ਮਾਰੀ ਹੈਗੀ, ਉਹ ਇਸ ਵਕਤ canada ਦੇ ਵਿੱਚ ਰਹਿੰਦੀ ਹੈ, ਪਝੱਤਰ ਲੱਖ ਦਾ ਇਹ ਮਸਲਾ ਹੈ। ਔਰ ਕੁੜੀ ਦੀ ਮਾਂ ਤੇ ਕੁੜੀ ਦੇ ਪਿਤਾ ਦੇ ਖਿਲਾਫ ਵੀ ਕੇਸ ਜਿਹੜਾ ਉਹ ਦਰਜ ਕੀਤਾ ਗਿਆ ਹੈਗਾ। ਉਹਨੇ ਕੁੜਮ ਕੁੜਮਣੀ ਨੂੰ ਵੀ ਕੇਸ ਦੇ ਵਿੱਚ ਲਿਖਾਇਆ ਹੈਗਾ। ਉਹ ਇੱਦਾਂ ਦੇ ਮਸਲੇ ਬਹੁਤ ਆ ਰਹੇ ਆ ਗਿੱਲ ਸਾਹਿਬ ਪੰਜਾਬ ਦੇ ਵਿੱਚ ਖਾਸ ਕਰਕੇ। ਹੁਣ ਬੱਚੇ ਇੱਧਰ ਭੇਜਤੇ, ਇੱਧਰ ਵੀ ਅੱਗੇ ਵਰਕ ਪਰਮਿਟ ਲੈਣੇ ਔਖੇ ਹੋਏ ਪਏ ਨੇ, ਪੀ ਆਰ ਔਖੀ ਹੋਈ ਪਈ ਆ। ਉਹ ਕਾਫੀ ਕੇਸ ਉਲਝੇ ਹੋਏ ਨੇ, ਬਹੁਤ ਸਾਰੇ ਮੁੰਡੇ ਖੁਦਕੁਸ਼ੀਆਂ ਵੀ ਕਰ ਰਹੇ ਨੇ, ਕਈ ਪਰਿਵਾਰ ਚੁੱਪ ਵੀ ਕਰ ਰਹੇ ਨੇ ਜੀ।
ਇੱਥੇ ਵੇਖ ਲਿਓ ਧੀਆਂ ਪੁੱਤਾਂ ਨੂੰ ਜਿਹੜੇ ਆਏ ਹੋਏ ਨੇ, ਤੇ ਕਿਹੜੇ ਹਾਲਤਾਂ 'ਚੋਂ ਰਹਿ ਰਹੇ ਨੇ, ਖਰਚੇ ਨਹੀਂ ਪੂਰੇ ਹੁੰਦੇ। ਅਠਾਰਾਂ ਅਠਾਰਾਂ ਸਾਲ ਦੀਆਂ ਜਵਾਕੜੀਆਂ ਮਾਪਿਆਂ ਨੇ ਭੇਜਤੀਆਂ, ਆਖੇ ਜਾਓ ਉੱਥੇ ਜਾ ਕੇ ਤੁਸੀਂ ਸੈੱਟ ਹੋ ਜਾਓਗੀਆਂ। ਦੱਸ ਕਿਵੇਂ ਸੈੱਟ ਹੋਊਗੀ ਜਵਾਕੜੀ ਇੱਥੇ ਆ ਕੇ। ਮੋਗੇ ਸਰਕਾਰੀ ਹਸਪਤਾਲ ਦੇ ਵਿੱਚੋਂ ਨਸ਼ਾ ਛੁਡਾਉਣ ਵਾਲੀ ਦਵਾਈ ਉਹ ਚੋਰੀ ਹੋ ਗਈ, ਜਿਹੜੀ ਲਾਈਨਾਂ ਨਾਲ ਖੜ੍ਹ ਕੇ ਲੋਕ ਲੈਂਦੇ ਸੀ, ਉਹ ਜੀਭ ਜੂਬ ਥੱਲੇ ਰੱਖਣ ਵਾਲੀ ਦਵਾਈ ਹੈ ਸ਼ਾਇਦ।
ਉਹੀ ਹੈ ਜੀ, ਉਹੀ ਹੈ, ਉਹੀ ਹੈ ਗਿੱਲ ਸਾਹਿਬ। ਇਹ ਨਾ ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਉਹ ਕਹਿੰਦੇ ਅਸੀਂ ਨਸ਼ੇ ਪੰਜਾਬ ਚੋਂ ਖਤਮ ਕਰਾਂਗੇ। ਪੰਜਾਬ ਆਪਣਾ ਜਿਹੜਾ ਖਾਸ ਕਰਕੇ ਰਵਾਇਤੀ ਨਸ਼ਿਆਂ ਤੋਂ ਉਦੋਂ ਭੁੱਕੀ, ਫੀਮ ਤੇ ਹੋਰ ਨਸ਼ਿਆਂ ਤੋਂ ਰੋਕ ਕੇ ਉਹ ਗੋਲੀ ਤੇ ਲਾਤਾ। ਉਹ ਗੋਲੀ ਤਾਂ ਅਸਲ ਦੇ ਵਿੱਚ ਸੀਗੀ ਇਸ ਕਰਕੇ ਵੀ ਉਹਦੇ ਨਾਲ ਹੌਲੀ ਹੌਲੀ ਉਹਦੀ ਡੋਜ਼ ਘਟਾਉਂਦੇ ਘਟਾਉਂਦੇ ਜਿਹੜੀ ਹੈਗੀ ਉਹ ਖਤਮ ਕਰਨਾ ਸੀਗਾ ਨਸ਼ਾ। ਨਾਲ ਉਹਦੇ ਜਿਹੜਾ ਹੈਗਾ ਉਹ ਸਾਈਕੈਟਰੀ ਦੇ ਡਾਕਟਰ ਨੇ ਜਿਹੜੇ, ਉਹਨਾਂ ਨੇ ਮਾਨਸਿਕ ਤੌਰ ਦੇ ਉੱਤੇ ਬੰਦੇ ਨੂੰ ਤੰਦਰੁਸਤ ਕਰਨਾ ਸੀ। ਲੇਕਿਨ ਹੋਇਆ ਇਹਦੇ ਉਲਟ ਵੀ ਆਪਣਾ ਪੰਜਾਬ ਉਸ ਗੋਲੀ ਦੇ ਉੱਤੇ ਲੱਗ ਗਿਆ। ਬੁਪਰੇਨੋਰਫਿਨ ਹੈ ਉਹ ਗੋਲੀ, ਔਰ ਬੁਪਰੇਨੋਰਫਿਨ ਦਾ ਇੰਜੈਕਸ਼ਨ ਵੀ ਹੈ।
ਓਹੋ,
ਬੁਪਰੇਨੋਰਫਿਨ ਇਹ ਆਪਦੇ ਆਪ ਦੇ ਵਿੱਚ ਜਿਹੜਾ ਸਾਲਟ ਆ ਉਹ ਬਹੁਤ ਵੱਡਾ ਨਸ਼ੇ ਦਾ ਮਤਲਬ ਜਿਹੜੀ ਆ ਡਰੱਗ ਹੈ, ਔਰ ਇਹਨੂੰ ਪੰਜਾਬ ਦੇ ਆਪਣੇ ਮਤਲਬ ਲੋਕ ਨਸ਼ੇ ਵਾਲੀ ਗੋਲੀ ਦੇ ਤੌਰ ਤੇ ਲੈਂਦੇ ਆ। ਬਹੁਤ ਵੱਡੀਆਂ ਲਾਈਨਾਂ ਲੱਗਦੀਆਂ ਨੇ, ਬਹੁਤ ਇਹਦੇ ਤੇ ਕੁੱਟ ਕਟਾਪੇ ਹੁੰਦੇ ਨੇ ਲਾਈਨਾਂ ਦੇ ਵਿੱਚ, ਠੱਗੀ ਚੋਰੀ, ਔਰ ਖੋਹ ਕੇ ਵੀ ਲੈ ਜਾਂਦੇ ਨੇ। ਗਿੱਲ ਸਾਹਿਬ, ਪੈਸੇ ਖੋਹਣ ਦਾ ਇੰਨਾ ਮਸਲਾ ਨਹੀਂ, ਉਹ ਜਦੋਂ ਪੱਤਾ ਲੈ ਕੇ ਆਉਂਦੇ ਨੇ ਉਹਨੂੰ ਖੋਹ ਕੇ ਭੱਜ ਜਾਂਦੇ ਨੇ। ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਕਰੀਬ ਸੱਤ ਲੱਖ ਰੁਪਏ ਦੇ ਮੁੱਲ ਦੇ ਬੁਪਰੇਨੋਰਫਿਨ ਇੰਜੈਕਸ਼ਨ ਨੇ ਜਿਹੜੇ ਚੋਰੀ ਹੋਏ ਨੇ। ਔਰ ਇਹਦੇ ਨਾਲ ਜਿੱਥੇ ਮਰੀਜ਼ਾਂ ਨੂੰ ਖਤਰਾ ਬਣ ਗਿਆ, ਉੱਥੇ ਨਸ਼ਾ ਮੁਕਤੀ ਦੇ ਜਿਹੜੇ ਪ੍ਰੋਗਰਾਮ ਨੇ ਸਰਕਾਰ ਦੇ, ਸਰਕਾਰ ਦੀ ਮੁਹਿੰਮ ਨਸ਼ਿਆਂ ਵਿਰੁੱਧ, ਉਹਦੇ ਮਤਲਬ ਜਿਹੜਾ ਯੁੱਧ ਇਹਨਾਂ ਨੇ ਕਰਿਆ ਨਸ਼ਿਆਂ ਵਿਰੁੱਧ, ਉਹਦੀ ਵੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ।
ਚਲੋ ਜੀ।
ਹੁਣ ਇਹ ਜਿਹੜੇ ਇੰਜੈਕਸ਼ਨ ਲੱਗਣਗੇ ਤਾਂ ਬਹੁਤ ਖਤਰਨਾਕ ਹੈ, ਇਹਨਾਂ ਦਾ ਡੈਥ ਵੀ ਹੋ ਸਕਦੀ ਹੈ ਵੱਧ ਡੋਜ਼ ਦੇ ਨਾਲ। ਜੀ
ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ, ਜਿਨ੍ਹਾਂ ਨੂੰ ਇਸ ਕਰਕੇ ਜਾਣਿਆ ਜਾਂਦਾ ਹੈ ਕਿ ਉਹ ਸਾਊ ਵੀ ਨੇ ਤੇ ਵਧੀਆ ਸਿਆਸਤਦਾਨ ਨੇ, ਉਹਨਾਂ ਦਾ ਪਰਿਵਾਰ ਵਰੋਸਾਇਆ ਹੋਇਆ ਸੀ ਕਿ ਸਾਹਿਬ ਆਲਮ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਜੀ ਦੇ ਪਵਿੱਤਰ ਜੋੜੇ ਉਹਨਾਂ ਦੇ ਕੋਲ ਸੀ, ਉਹਨਾਂ ਦੇ ਘਰ 'ਚ ਸੇਵਾ ਹੋ ਰਹੀ ਸੀ। ਉਹਨਾਂ ਨੇ ਹੁਣ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਦੇ ਦਿੱਤੇ ਜੀ।
ਬਿਲਕੁਲ ਜੀ, ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਜੋੜੇ ਪਟਨਾ ਸਾਹਿਬ ਰਵਾਨਾ ਕਰ ਦਿੱਤੇ ਗਏ ਨੇ। ਉਹਨਾਂ ਨੇ ਇਹ ਜੋੜੇ ਸਾਹਿਬ ਨੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ, ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਸੌਂਪੇ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਉਹ ਰੱਖੇ ਗਏ ਨੇ, ਉੱਥੋਂ ਪਟਨਾ ਦੇ ਲਈ ਉਹ ਰਵਾਨਾ ਕੀਤੇ ਗਏ ਨੇ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਬਕਾਇਦਾ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਹੈ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦਰਸ਼ਨ ਨੇ ਜਿਹੜੇ ਰਸਤੇ ਦੇ ਵਿੱਚ ਉਹ ਕੀਤੇ ਜਾਣ। ਤਾਂ ਉੱਥੋਂ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਹ ਜੋੜੇ ਸਾਹਿਬ ਜਿਹੜੇ ਉਹ ਯਾਤਰਾ ਦੇ ਵਿੱਚ ਬਿਹਾਰ ਸਥਿਤ ਗੁਰਦੁਆਰਾ ਪਟਨਾ ਸਾਹਿਬ ਦੇ ਲਈ ਪਹੁੰਚਾਏ ਜਾ ਰਹੇ ਨੇ। ਔਰ ਇਹ ਪਿਛਲੇ ਤਿੰਨ ਸੌ ਸਾਲਾਂ ਤੋਂ ਜਿਹੜਾ ਹਰਦੀਪ ਸਿੰਘ ਪੁਰੀ ਦੇ ਪਰਿਵਾਰ ਕੋਲੇ ਸੀ। ਔਰ ਇਹ ਇਹਨਾਂ ਦੇ ਪਰਿਵਾਰ ਕੋਲੇ ਗਿੱਲ ਸਾਹਿਬ ਕਿਵੇਂ ਰਹੇ, ਉਹਦੇ 'ਚ ਦੱਸਦੇ ਨੇ ਵੀ ਉੱਨੀ ਸੌ ਸੰਤਾਲੀ 'ਚ ਭਾਰਤ ਪਾਕਿਸਤਾਨ ਵੰਡ ਵੇਲੇ ਇਹ ਜਿਹੜੇ ਮੰਨੇ ਪ੍ਰਮੰਨੇ ਸਰਦਾਰ ਉੱਤਮ ਸਿੰਘ ਦੁੱਗਲ, ਉਹ ਕਹਿੰਦੇ ਉਹ ਸਾਡੇ ਜੱਦੀ ਪਿੰਡ ਦਮਿਆਲ ਤੋਂ ਇਹ ਜੋੜੇ ਨੇ ਜਿਹੜੇ ਉਹ ਰਾਵਲਪਿੰਡੀ ਲੈ ਕੇ ਆਏ। ਉੱਥੋਂ ਕਹਿੰਦੇ ਸਾਡੇ ਪਰਿਵਾਰ ਦੇ ਮਸ਼ਹੂਰ ਵਕੀਲ ਐਡਵੋਕੇਟ ਸਰਦਾਰ ਬਹਾਦਰ ਬੇਅੰਤ ਸਿੰਘ ਪੁਰੀ, ਉਹ ਜਹਾਜ਼ ਰਾਹੀਂ ਜੋੜੇ ਸਾਹਿਬ ਆ ਜਿਹੜੇ ਉਹ ਲੈ ਕੇ ਆਏ। ਔਰ ਉਸ ਤੋਂ ਬਾਅਦ ਉਹਨਾਂ ਕੋਲੇ ਰਹੇ ਬੇਅੰਤ ਸਿੰਘ ਹੋਰਾਂ ਕੋਲੇ। ਉਹਨਾਂ ਦੀ ਬੇਅੰਤ ਸਿੰਘ ਪੁਰੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਵੱਡੇ ਬੇਟੇ ਸਰਦਾਰ ਅਵਤਾਰ ਸਿੰਘ ਪੁਰੀ, ਉਹ ਕਹਿੰਦੇ ਜਿਹੜੇ ਫਰੰਟੀਅਰ ਕੈਂਟੋਨਮੈਂਟ ਸਰਵਿਸ ਦੇ ਵਿੱਚ ਸੀਨੀਅਰ ਅਫਸਰ ਸੀ, ਉਹਨਾਂ ਕੋਲੇ ਰਹੇ। ਉਹਨਾਂ ਤੋਂ ਬਾਅਦ ਉਹਨਾਂ ਦੇ ਬੇਟੇ ਜਸਮੀਤ ਸਿੰਘ ਪੁਰੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਕੋਲੇ ਰਹੇ।
ਹੂੰ
ਜਸਮੀਤ ਸਿੰਘ ਪੁਰੀ ਦੇ ਦੇਹਾਂਤ ਤੋਂ ਬਾਅਦ ਉਹ ਇਹਨਾਂ ਦੇ ਕੋਲੇ ਜਿਹੜਾ ਹਰਦੀਪ ਸਿੰਘ ਪੁਰੀ ਕੋਲੇ ਆਏ ਔਰ ਇਹਨਾਂ ਨੇ ਹੁਣ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਸੌਂਪੇ ਨੇ। ਜੀ
ਧੰਨਵਾਦ ਜੀ, ਕੱਲ੍ਹ ਨੂੰ ਸਵੇਰੇ ਸਾਂਝ ਪਏਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਸ਼ਾਮਲ ਸਨ।